ਸਾਡੇ ਧਿਆਨ 'ਚ ਲਿਆਂਦਾ ਵੀ ਰੇਤੇ ਵਾਲੀ ਭੈਣੀ ਦੀਆਂ ਆਹ ਫੀਡ ਪਈ ਹੈ, ਜਿਹੜਾ ਤੁਸੀਂ ਆਪਦੇ ਕੈਮਰੇ ਘੁਮਾ ਕੇ ਵੀ ਦੇਖ ਸਕਦੇ ਹੋ ਵੀ ਆਹ ਆਹ ਫੀਡ ਪਈ ਹੈ ਚਾਲੀ ਗੱਟਾ। ਇਹ ਹੁਣ ਪ੍ਰਸ਼ਾਸਨ ਵੱਲੋਂ ਦੇ ਦਿੱਤੀ ਗਈ ਹੈ।
ਗਿਣ ਸਕਦੇ ਜੇ ਜੀ।
ਇਸ ਦੀ ਮੈਂ ਇੱਕ ਵਾਰੀ ਛਾਨਬੀਨ ਕਰੂੰਗੀ ਵੀ ਇਹ ਕਿਉਂ ਨਹੀਂ ਵੰਡੀ ਗਈ ਹੈਗੀ। ਸੋ ਇਹ ਪ੍ਰੋਬਲਮਸ ਹੈ ਜਿਹੜੀਆਂ ਆ ਰਹੀਆਂ। ਕੱਲ ਰਾਤ ਕੌਣ ਰੱਖ ਕੇ ਗਿਆ ਬੀਬਾ?
ਕੱਲ ਬਾਰਿਸ਼ ਜੀ। ਇਹ ਰੇਤੇ ਵਾਲੀ ਪੈਣੀ ਤੋਂ ਸਰਪੰਚ ਜੀ,
ਰੇਤੇ ਪਾਣੀ ਭੈਣੀ ਦੇ ਸਰਪੰਚ ਸਾਹਿਬ ਇਹਨਾਂ ਕੋਲ ਰੱਖ ਕੇ ਗਏ ਨੇ।
ਜਦ ਕਿ ਚਾਹੀਦਾ ਸੀ ਜਿੱਥੇ ਇਹਦੀ ਲੋੜ ਆ ਉੱਥੇ ਪਹੁੰਚ ਜਾਏ।
ਤਾਂ ਮੈਂ ਹੁਣ ਸਰਪੰਚ ਸਾਹਿਬ ਨੂੰ ਰਿਕੁਐਸਟ ਤੁਹਾਡੇ ਮਾਧਿਅਮ ਨਾਲ ਵੀ ਕਰਾਂਗੀ ਤੇ ਬਾਕੀ ਮੈਂ ਸਾਰੇ ਸਰਪੰਚ ਸਾਹਿਬ ਨੂੰ ਮੈਂ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗੀ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਨਾਲੋਂ ਨਾਲ ਆਪਦੀ ਜ਼ਿੰਮੇਵਾਰੀ ਸਾਂਭੀਏ।
ਨਾਲ ਪਟਵਾਰੀ ਸਾਹਿਬ ਹੈਗੇ ਜੀ। ਕੱਲ
ਪਟਵਾਰੀ ਹੋ ਗਏ, ਜੇ ਪਟਵਾਰੀ ਨੇ ਸਰਪੰਚ ਨੂੰ ਫੜਾਤੀ ਹੈ, ਸਰਪੰਚ ਮੇਕ ਸ਼ੋਰ ਕਰੇ ਕਿ ਇਹ ਘਰੋਂ ਘਰੀ ਉਸੇ ਦਿਨ ਪਹੁੰਚ ਜਾਵੇ, ਟਰੈਕਟਰ ਟਰਾਲੀਆਂ ਤੇ ਪਹੁੰਚੇ ਜਾਂ ਸਾਨੂੰ ਦੱਸਣ ਵੀ ਕੀ ਇਹਦੇ ਵਾਸਤੇ ਕਿਉਂ ਨਹੀਂ ਪਹੁੰਚ ਪਾ ਰਿਹਾ ਹੈਗਾ। ਲੋਕ ਪੈਨਿਕ ਇਸ ਕਰਕੇ ਹੋ ਰਹੇ ਨੇ ਕਿਉਂਕਿ ਸਮਾਨ ਜਿਹੜਾ ਹੈਗਾ ਉਹ ਕਈ ਵਾਰ ਸਰਪੰਚ ਕਿਤੇ ਰੱਖ ਲੈਂਦੇ ਨੇ, ਫਿਰ ਉਸ ਤੋਂ ਬਾਅਦ ਡਿਸਟ੍ਰੀਬਿਊਟ ਨਹੀਂ ਹੁੰਦਾ।
ਹੁਣ ਤੁਹਾਡੇ ਵੱਲੋਂ ਲੋੜਵੰਦਾਂ ਨੂੰ ਵੰਡੀ ਜਾਏਗੀ ਜੀ ਇਹ?
ਹਾਂਜੀ, ਹੁਣ ਮੈਂ ਜਾ ਕੇ, ਹੁਣ ਮੇਰੇ ਧਿਆਨ ਚ ਆਇਆ, ਮੈਂ ਤਾਂ ਆਪ ਦੇਖ ਲਿਆ ਹੈਗਾ ਤੇ ਹੁਣ ਮੈਂ ਪਟਵਾਰੀ ਦੀ ਡਿਊਟੀ ਲਾਣੀ, ਹੁਣ ਮੈਂ ਪਟਵਾਰੀ ਦੀ ਡਿਊਟੀ ਲਾਉਂਗੀ, ਮੈਂ ਤਾਂ ਸਰਪੰਚ ਦੀ ਡਿਊਟੀ ਨਹੀਂ ਲਾ ਸਕਦੀ। ਕੱਲ ਰਾਤ ਕੌਣ ਰੱਖ ਕੇ ਗਿਆ ਬੀਬਾ?
ਕੱਲ ਬਾਰਿਸ਼ ਜੀ। ਇਹ ਰੇਤੇ ਵਾਲੀ ਪੈਣੀ ਤੋਂ ਸਰਪੰਚ ਜੀ,
ਰੇਤੇ ਪਾਣੀ ਭੈਣੀ ਦੇ ਸਰਪੰਚ ਸਾਹਿਬ ਇਹਨਾਂ ਕੋਲ ਰੱਖ ਕੇ ਗਏ ਨੇ।
ਜਦ ਕਿ ਚਾਹੀਦਾ ਸੀ ਜਿੱਥੇ ਇਹਦੀ ਲੋੜ ਆ ਉੱਥੇ ਪਹੁੰਚ ਜਾਏ।
ਤਾਂ ਮੈਂ ਹੁਣ ਸਰਪੰਚ ਸਾਹਿਬ ਨੂੰ ਰਿਕੁਐਸਟ ਤੁਹਾਡੇ ਮਾਧਿਅਮ ਨਾਲ ਵੀ ਕਰਾਂਗੀ ਤੇ ਬਾਕੀ ਮੈਂ ਸਾਰੇ ਸਰਪੰਚ ਸਾਹਿਬ ਨੂੰ ਮੈਂ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗੀ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਨਾਲੋਂ ਨਾਲ ਆਪਦੀ ਜ਼ਿੰਮੇਵਾਰੀ ਸਾਂਭੀਏ।
ਨਾਲ ਪਟਵਾਰੀ ਸਾਹਿਬ ਹੈਗੇ ਜੀ। ਕੱਲ
ਪਟਵਾਰੀ ਹੋ ਗਏ, ਜੇ ਪਟਵਾਰੀ ਨੇ ਸਰਪੰਚ ਨੂੰ ਫੜਾਤੀ ਹੈ, ਸਰਪੰਚ ਮੇਕ ਸ਼ੋਰ ਕਰੇ ਕਿ ਇਹ ਘਰੋਂ ਘਰੀ ਉਸੇ ਦਿਨ ਪਹੁੰਚ ਜਾਵੇ, ਟਰੈਕਟਰ ਟਰਾਲੀਆਂ ਤੇ ਪਹੁੰਚੇ ਜਾਂ ਸਾਨੂੰ ਦੱਸਣ ਵੀ ਕੀ ਇਹਦੇ ਵਾਸਤੇ ਕਿਉਂ ਨਹੀਂ ਪਹੁੰਚ ਪਾ ਰਿਹਾ ਹੈਗਾ। ਲੋਕ ਪੈਨਿਕ ਇਸ ਕਰਕੇ ਹੋ ਰਹੇ ਨੇ ਕਿਉਂਕਿ ਸਮਾਨ ਜਿਹੜਾ ਹੈਗਾ ਉਹ ਕਈ ਵਾਰ ਸਰਪੰਚ ਕਿਤੇ ਰੱਖ ਲੈਂਦੇ ਨੇ, ਫਿਰ ਉਸ ਤੋਂ ਬਾਅਦ ਡਿਸਟ੍ਰੀਬਿਊਟ ਨਹੀਂ ਹੁੰਦਾ।
ਹੁਣ ਤੁਹਾਡੇ ਵੱਲੋਂ ਲੋੜਵੰਦਾਂ ਨੂੰ ਵੰਡੀ ਜਾਏਗੀ ਜੀ ਇਹ?
ਹਾਂਜੀ, ਹੁਣ ਮੈਂ ਜਾ ਕੇ, ਹੁਣ ਮੇਰੇ ਧਿਆਨ ਚ ਆਇਆ, ਮੈਂ ਤਾਂ ਆਪ ਦੇਖ ਲਿਆ ਹੈਗਾ ਤੇ ਹੁਣ ਮੈਂ ਪਟਵਾਰੀ ਦੀ ਡਿਊਟੀ ਲਾਣੀ, ਹੁਣ ਮੈਂ ਪਟਵਾਰੀ ਦੀ ਡਿਊਟੀ ਲਾਉਂਗੀ, ਮੈਂ ਤਾਂ ਸਰਪੰਚ ਦੀ ਡਿਊਟੀ ਨਹੀਂ ਲਾ ਸਕਦੀ। ਕੈਮਰੇ ਘੁਮਾ ਕੇ ਵੀ ਦੇਖ ਸਕਦੇ ਹੋ ਵੀ ਆਹ ਆਹ ਫੀਡ ਪਈ ਹੈ ਚਾਲੀ ਗੱਟਾ। ਇਹ ਹੁਣ ਪ੍ਰਸ਼ਾਸਨ ਵੱਲੋਂ ਦੇ ਦਿੱਤੀ ਗਈ ਹੈ।
ਗਿਣ ਸਕਦੇ ਜੇ ਜੀ।
ਇਸ ਦੀ ਮੈਂ ਇੱਕ ਵਾਰੀ ਛਾਨਬੀਨ ਕਰੂੰਗੀ ਵੀ ਇਹ ਕਿਉਂ ਨਹੀਂ ਵੰਡੀ ਗਈ ਹੈਗੀ। ਸੋ ਇਹ ਪ੍ਰੋਬਲਮਸ ਹੈ ਜਿਹੜੀਆਂ ਆ ਰਹੀਆਂ।
ਕੱਲ ਜੀ, ਕੱਲ ਰਾਤ, ਕੱਲ ਬਾਰਿਸ਼ ਜੀ।
ਕੱਲ ਰਾਤ ਕੌਣ ਰੱਖ ਕੇ ਗਿਆ ਬੀਬਾ?
ਇਹ ਰੇਤੇ ਵਾਲੀ ਪੈਣੀ ਤੋਂ ਸਰਪੰਚ ਜੀ,
ਰੇਤੇ ਪਾਣੀ ਭੈਣੀ ਦੇ ਸਰਪੰਚ ਸਾਹਿਬ ਇਹਨਾਂ ਕੋਲ ਰੱਖ ਕੇ ਗਏ ਨੇ।
ਜਦ ਕਿ ਚਾਹੀਦਾ ਸੀ ਜਿੱਥੇ ਇਹਦੀ ਲੋੜ ਆ ਉੱਥੇ ਪਹੁੰਚ ਜਾਏ।
ਤਾਂ ਮੈਂ ਹੁਣ ਸਰਪੰਚ ਸਾਹਿਬ ਨੂੰ ਰਿਕੁਐਸਟ ਤੁਹਾਡੇ ਮਾਧਿਅਮ ਨਾਲ ਵੀ ਕਰਾਂਗੀ ਤੇ ਬਾਕੀ ਮੈਂ ਸਾਰੇ ਸਰਪੰਚ ਸਾਹਿਬ ਨੂੰ ਮੈਂ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗੀ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਨਾਲੋਂ ਨਾਲ ਆਪਦੀ ਜ਼ਿੰਮੇਵਾਰੀ ਸਾਂਭੀਏ।
ਨਾਲ ਪਟਵਾਰੀ ਸਾਹਿਬ ਹੈਗੇ ਜੀ। ਕੱਲ।
ਪਟਵਾਰੀ ਹੋ ਗਏ, ਜੇ ਪਟਵਾਰੀ ਨੇ ਸਰਪੰਚ ਨੂੰ ਫੜਾਤੀ ਹੈ, ਸਰਪੰਚ ਮੇਕ ਸ਼ੋਰ ਕਰੇ ਕਿ ਇਹ ਘਰੋਂ ਘਰੀ ਉਸੇ ਦਿਨ ਪਹੁੰਚ ਜਾਵੇ, ਟਰੈਕਟਰ ਟਰਾਲੀਆਂ ਤੇ ਪਹੁੰਚੇ ਜਾਂ ਸਾਨੂੰ ਦੱਸਣ ਵੀ ਕੀ ਇਹਦੇ ਵਾਸਤੇ ਕਿਉਂ ਨਹੀਂ ਪਹੁੰਚ ਪਾ ਰਿਹਾ ਹੈਗਾ। ਲੋਕ ਪੈਨਿਕ ਇਸ ਕਰਕੇ ਹੋ ਰਹੇ ਨੇ ਕਿਉਂਕਿ ਸਮਾਨ ਜਿਹੜਾ ਹੈਗਾ ਉਹ ਕਈ ਵਾਰ ਸਰਪੰਚ ਕਿਤੇ ਰੱਖ ਲੈਂਦੇ ਨੇ, ਫਿਰ ਉਸ ਤੋਂ ਬਾਅਦ ਡਿਸਟ੍ਰੀਬਿਊਟ ਨਹੀਂ ਹੁੰਦਾ।
ਹੁਣ ਤੁਹਾਡੇ ਵੱਲੋਂ ਲੋੜਵੰਦਾਂ ਨੂੰ ਵੰਡੀ ਜਾਏਗੀ ਜੀ ਇਹ?
ਹਾਂਜੀ, ਹੁਣ ਮੈਂ ਜਾ ਕੇ, ਹੁਣ ਮੇਰੇ ਧਿਆਨ ਚ ਆਇਆ, ਮੈਂ ਤਾਂ ਆਪ ਦੇਖ ਲਿਆ ਹੈਗਾ ਤੇ ਹੁਣ ਮੈਂ ਪਟਵਾਰੀ ਦੀ ਡਿਊਟੀ ਲਾਣੀ, ਹੁਣ ਮੈਂ ਪਟਵਾਰੀ ਦੀ ਡਿਊਟੀ ਲਾਉਂਗੀ, ਮੈਂ ਤਾਂ ਸਰਪੰਚ ਦੀ ਡਿਊਟੀ ਨਹੀਂ ਲਾ ਸਕਦੀ।